ਕੰਮਾਂ ਕਾਰਾਂ ਤੇ ਆਪਾਂ ਰੋਜ਼ ਹੀ ਜਾਂਦੇ ਹਾਂ, ਪਰ ਜਿਹੜਾ ਆਹ ਟਾਈਮ ਤੁਸੀਂ ਕੱਢੋਗੇ, ਇੰਨੇ ਮਹਾਂਪੁਰਸ਼ਾਂ ਦੀ, ਇੰਨੇ ਜਿਹੜੇ ਸਾਡੇ ਪੰਥ ਦੇ ਕੀਰਤਨੀਏ, ਸਾਡੇ ਪ੍ਰਚਾਰਕ ਜਿਹੜੇ, ਜਿਨ੍ਹਾਂ ਨੇ ਮਤਲਬ ਐ ਗਿਣਿਆ ਪਿਆ ਸਾਰਾ ਇਤਿਹਾਸ। ਕਰ ਮੈਨੂੰ ਪੱਤਰਕਾਰ ਨੇ ਪੁੱਛਿਆ ਕਿੰਨਾ ਬਜਟ ਰੱਖਿਆ ਜੀ ਇਹਨਾਂ ਪ੍ਰੋਗਰਾਮਾਂ ਦਾ? ਮੈਂ ਕਿਹਾ ਫੇਰ ਉਹੀ ਗੱਲ, ਜਿਹੜਾ ਖਜ਼ਾਨੇ ਵੰਡਦਾ ਹੈ ਤੇ ਉਹਨੂੰ ਅਸੀਂ ਬਜਟ ਦੇਵਾਂਗੇ? ਇਹਦੇ ਵਾਸਤੇ ਖਜ਼ਾਨੇ ਖੁੱਲੇ ਨੇ ਵੀ ਬਾਈ ਨੂੰ ਸ਼ਾਮ ਨੂੰ ਪਹੁੰਚ ਜਾਣਗੇ। ਤੇਈ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਲੌਕਿਕ ਕੀਰਤ ਜਿਹੜੇ ਕੀਰਤਨ ਵੀ ਹੋਣਗੇ, ਸਰਵ ਧਰਮ ਸੰਮੇਲਨ ਹੋਊਗਾ। ਚੌਵੀ ਤਰੀਕ ਨੂੰ ਵਿਸ਼ੇਸ਼, ਪਹਿਲੀ ਵਾਰ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ ਪਹਿਲੀ ਵਾਰ ਰਾਜਧਾਨੀ ਚੰਡੀਗੜ੍ਹ ਚੋਂ ਨਿਕਲ ਕੇ ਸ਼੍ਰੀ ਅਨੰਦਪੁਰ ਸਾਹਿਬ ਹੋਊਗਾ। ਆਹ ਜਿਹੜਾ ਟਾਈਮ ਤੁਸੀਂ ਕੱਢੋਗੇ ਨਾ, ਇਹ ਬਹੁਤ ਕੀਮਤੀ ਟਾਈਮ ਹੈ। ਕੰਮਾਂ ਕਾਰਾਂ ਤੇ ਆਪਾਂ ਰੋਜ਼ ਹੀ ਜਾਂਦੇ ਹਾਂ, ਪਰ ਜਿਹੜਾ ਆਹ ਟਾਈਮ ਤੁਸੀਂ ਕੱਢੋਗੇ, ਇੰਨੇ ਮਹਾਂਪੁਰਸ਼ਾਂ ਦੀ, ਇੰਨੇ ਜਿਹੜੇ ਸਾਡੇ ਪੰਥ ਦੇ ਕੀਰਤਨੀਏ, ਸਾਡੇ ਪ੍ਰਚਾਰਕ ਜਿਹੜੇ, ਜਿਨ੍ਹਾਂ ਨੇ ਮਤਲਬ ਐ ਗਿਣਿਆ ਪਿਆ ਸਾਰਾ ਇਤਿਹਾਸ, ਉਹਨਾਂ ਦੀ ਆਪਾਂ ਸੰਗਤ ਕਰ ਲਾਂਗੇ। ਸੋ ਸਾਡੇ ਵੱਲੋਂ ਪੰਜਾਬ ਸਰਕਾਰ, ਮੈਨੂੰ ਪੱਤਰਕਾਰ ਨੇ ਪੁੱਛਿਆ ਕਿੰਨਾ ਬਜਟ ਰੱਖਿਆ ਜੀ ਇਹਨਾਂ ਪ੍ਰੋਗਰਾਮਾਂ ਦਾ? ਮੈਂ ਕਿਹਾ ਫੇਰ ਉਹੀ ਗੱਲ, ਜਿਹੜਾ ਖਜ਼ਾਨੇ ਵੰਡਦਾ ਹੈ ਤੇ ਉਹਨੂੰ ਅਸੀਂ ਬਜਟ ਦੇਵਾਂਗੇ? ਇਹਦੇ ਵਾਸਤੇ ਖਜ਼ਾਨੇ ਖੁੱਲੇ ਨੇ। ਮੈਂ ਕਿਹਾ ਵੀ ਅਫਸਰਾਂ ਨੂੰ ਵੀ ਕਿਹਾ, ਸਾਰੀ ਸੰਗਤ ਨੂੰ, ਪ੍ਰਬੰਧਕਾਂ ਨੂੰ ਵੀ ਕਿਹਾ ਕਿ ਕੋਈ ਖਰਚੇ ਪੱਖੋਂ ਨਹੀਂ ਕਰਨਾ ਵੀ ਆਹ ਆਪਣੇ ਕੋਲ ਖਰਚ ਨਹੀਂ ਹੈਗਾ, ਇਹਨੂੰ ਐਂ ਕਰ ਲਈਏ ਤਾਂ ਕੋਈ ਆਹ ਕਰ ਲਈਏ, ਨਾ। ਮੈਂ ਕਿਹਾ ਵੀ ਜਿੰਨਾ ਬਜਟ ਹੋਊਗਾ ਸਾਰਾ ਗੁਰੂ ਸਾਹਿਬ ਦਾ ਹੀ ਹੈ। ਸੋ ਸਾਰੀ ਮੇਰੀ ਕੈਬਨਿਟ ਵੀ ਇੱਥੇ ਆਈ ਹੈ, ਸਪੀਕਰ ਸਾਹਿਬ ਆਏ ਨੇ, ਸਾਰੀ ਸਰਕਾਰ ਅਸੀਂ ਤੇਈ, ਚੌਵੀ, ਪੱਚੀ, ਇਹ ਜਿਹੜਾ ਇੱਥੋਂ ਵਾਲਾ ਜਿਹੜਾ ਕੀਰਤਨ ਜਥਾ ਇਹ ਬਾਈ ਤਰੀਕ ਨੂੰ ਪਹੁੰਚ ਜੂਗਾ, ਬਾਕੀ ਸਾਰੇ ਵੀ ਬਾਈ ਨੂੰ ਸ਼ਾਮ ਨੂੰ ਪਹੁੰਚ ਜਾਣਗੇ। ਤੇਈ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਲੌਕਿਕ ਕੀਰਤ ਜਿਹੜੇ ਕੀਰਤਨ ਵੀ ਹੋਣਗੇ, ਸਰਵ ਧਰਮ ਸੰਮੇਲਨ ਹੋਊਗਾ ਤੇ ਨਾਲ ਨਾਲ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ। ਤੇ ਚੌਵੀ ਤਰੀਕ ਨੂੰ ਵਿਸ਼ੇਸ਼, ਪਹਿਲੀ ਵਾਰ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ ਪਹਿਲੀ ਵਾਰ ਰਾਜਧਾਨੀ ਚੰਡੀਗੜ੍ਹ ਚੋਂ ਨਿਕਲ ਕੇ ਸ਼੍ਰੀ ਅਨੰਦਪੁਰ ਸਾਹਿਬ ਹੋਊਗਾ। ਉਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਿਹਾ ਸੀਗਾ, ਉਹਦੇ ਵਿੱਚ ਬਹੁਤ ਇਤਿਹਾਸਕ ਫੈਸਲੇ ਹੋਣਗੇ ਔਰ ਉਹਦੇ ਵਾਸਤੇ ਅਸੀਂ ਰੈਜ਼ੋਲੂਸ਼ਨ ਵਗੈਰਾ ਜਿਹੜੇ ਵੀ ਹੁੰਦੇ ਨੇ। ਤੇ ਤੁਹਾਡੇ ਜਿਹੜੇ ਤੁਸੀਂ ਕਿਹਾ ਸੀਗਾ, ਅੱਜ ਇੱਥੇ ਉਮਰ ਅਬਦੁੱਲਾ ਸਾਹਿਬ ਨੇ ਆਉਣਾ ਸੀ, ਕੱਲ ਅਸੀਂ ਦਿੱਲੀ ਇਕੱਠੇ ਹੀ ਸੀਗੇ, ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਸੀ ਤੇ ਅੱਜ ਉਹਨਾਂ ਨੇ ਆਉਣਾ ਸੀ। ਉਹਨਾਂ ਦੇ ਕਿਸੇ ਬਹੁਤ ਕਲੋਜ਼ ਰਿਸ਼ਤੇਦਾਰੀ 'ਚ ਕੋਈ ਡੈਥ ਹੋ ਗਈ ਸ਼ਾਇਦ, ਉਹ ਕੱਲ ਨੂੰ ਉਹ ਜੱਥੇ ਨੂੰ ਰਵਾਨਾ ਕਰਨ ਵੇਲੇ ਆਉਣਗੇ। ਉਹਨਾਂ ਨਾਲ ਵੀ ਤੇ ਜਿਹੜੇ ਮਨੋਜ ਸਿਨਹਾ ਜਿਹੜੇ ਐਲਜੀ ਇੱਥੋਂ ਦੇ ਗਵਰਨਰ ਹੈ, ਉਹਨਾਂ ਨਾਲ ਵੀ ਮੈਂ ਦੋਨਾਂ ਨਾਲ ਇਹ ਗੱਲ ਕਰੂੰਗਾ। ਤੇ ਕਿਉਂਕਿ ਮਨੋਜ ਸਿਨਹਾ ਮੇਰੇ ਨਾਲ ਐਮਪੀ ਵੀ ਰਹੇ ਆ ਤੇ ਬਾਅਦ ਚ ਰੇਲ ਮੰਤਰੀ ਵੀ ਰਹੇ ਆ, ਬਾਅਦ ਚ ਹੁਣ ਉਹ ਗਵਰਨਰ ਬਣ ਗਏ, ਤੇ ਮੈਂ ਉਹਨਾਂ ਦੋਨਾਂ ਨਾਲ ਗੱਲ ਕਰੂੰਗਾ। ਆਪਾਂ ਬੈਠ ਕੇ ਮੀਟਿੰਗ ਕਰਕੇ ਇੱਕ ਇੱਕ ਮਸਲਾ ਤੁਹਾਡਾ ਉਹਨਾਂ ਸਾਹਮਣੇ ਰੱਖ ਦਾਂਗੇ, ਤੁਸੀਂ ਉਹਨਾਂ ਨੂੰ ਸਾਹਮਣੇ।
ਬੋਲੇ ਸੋ ਨਿਹਾਲ।